Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸੋ ਸਾਰੀ ਸੰਗਤ ਠੀਕ ਠਾਕ ਹੋਵੇਗੀ, ਚੜ੍ਹਦੀ ਕਲਾ ਦੇ ਵਿੱਚ ਹੋਵੇਗੀ, ਉਮੀਦ ਕਰਦੇ ਹਾਂ। ਸੋ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਕਰੋ। ਸੋ ਆਪਣੇ ਆਪ ਨੂੰ ਕਦੇ ਇਕੱਲਾ ਮਹਿਸੂਸ ਨਾ ਕਰਿਆ ਕਰੋ। ਸਾਰੇ ਸਮਝਿਆ ਕਰੋ ਵੀ ਮੇਰਾ ਗੁਰੂ ਮੇਰੇ ਨਾਲ ਹੈ, ਉਹਦੇ ਨਾਲ ਇਕੱਲਾ ਤੇ ਲੋ ਫੀਲ ਨਹੀਂ ਹੁੰਦਾ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਅੱਜ ਇੱਕ ਖਾਸ ਵਿਸ਼ੇ ਤੇ। ਸੋ ਸਾਧ ਸੰਗਤ, ਬੜੀਆਂ ਪਿਆਰੀਆਂ ਇਹ ਬੇਨਤੀਆਂ ਨੇ। ਗੁਰਮੁਖ ਪਿਆਰਿਓ, ਅੱਜ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ, ਜੋ ਆਪਣਾ ਅੱਜ ਦਾ ਮੁੱਖ ਮਕਸਦ ਹੈ, ਸ਼ਮਸ਼ਾਨਘਾਟ ਸਿਵਿਆਂ ਵੱਲੋਂ ਜਾਂਦਿਆਂ ਕਦੀ ਵੀ ਦੋ ਚੀਜ਼ਾਂ ਨਾਲ ਲੈ ਕੇ ਲੰਘਣਾ, ਉਸੇ ਦਿਨ ਖੁਸ਼ੀਆਂ ਘਰੋਂ ਖਤਮ ਹੋ ਜਾਣਗੀਆਂ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੇ ਪ੍ਰਤੀਕਰਮ ਇਸ ਦੇ ਵਿੱਚ ਦਿੱਤੇ ਨੇ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ ਵਿੱਚ ਵਹਿਮ ਭਰਮ ਬਹੁਤ ਵੱਡੇ ਨੇ, ਬਹੁਤ ਜ਼ਿਆਦਾ ਵਹਿਮ ਭਰਮ ਸਾਡੇ ਵਿੱਚ ਪਾਏ ਗਏ ਤੇ ਅਸੀਂ ਵਹਿਮ ਜੇ ਕਰਦੇ ਹਾਂ, ਜੇ ਉਹਦਾ ਡਰ ਮੰਨਦੇ ਹਾਂ ਤਾਂ ਅਸੀਂ ਡਰਦੇ ਹਾਂ। ਜੇ ਅਸੀਂ ਸੁਣ ਲਈਏ, ਅਸੀਂ ਮੰਨੀਏ ਨਾ, ਭੈ ਨਾ ਮੰਨੀਏ ਵੀ ਕੁਛ ਨਹੀਂ ਹੁੰਦਾ, ਐਂ ਕੀ ਹੋਣ ਲੱਗਿਆ, ਕੁਛ ਨਹੀਂ ਹੁੰਦਾ, ਮੈਂ ਨਹੀਂ ਡਰਦਾ, ਮੇਰਾ ਗੁਰੂ ਮੇਰੇ ਨਾਲ ਹੈ। ਜੇ ਇਹ ਗੱਲ ਤੁਹਾਡੇ ਮਨ ਦੇ ਵਿੱਚ ਘਰ ਕਰ ਗਈ ਲੈ, ਤੁਸੀਂ ਡਰੋਗੇ ਨਹੀਂ ਕਦੇ। ਮੈਂ ਦਾਅਵੇ ਨਾਲ ਕਹਿੰਦਾ, ਤੁਹਾਡੇ ਮਨ ਦੇ ਵਿੱਚੋਂ ਡਰ ਨਿਕਲ ਜਾਏਗਾ। ਡਰ ਡਰ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਸਿਰ ਤੇ ਬੰਦਾ ਡਰਦਾ ਹੈ। ਡਰ ਡਰਨਾ ਨਹੀਂ ਹੈ। ਜੇ ਡਰ ਕੇ ਸਮਝ ਲਓ ਫਿਰ ਤਾਂ ਅੱਧਾ ਕੰਮ ਹੋ ਗਿਆ। ਡਰਨਾ ਨਹੀਂ, ਡਰਨਾ ਨਹੀਂ ਹੈਗਾ। ਡਰ ਤਾਂ ਅਸੀਂ ਮਨ ਚੋਂ ਕੱਢਣਾ ਹੈ ਆਪਦੇ। ਜੇ ਡਰ ਨਿਕਲ ਗਿਆ ਫਿਰ ਸਮਝ ਲਓ ਸਾਰਾ ਕੁਛ ਹੀ ਨਿਕਲ ਗਿਆ। ਡਰਨਾ ਨਹੀਂ, ਡਰ ਤੇ ਮਨ ਚੋਂ ਕੱਢਣਾ ਹੈ ਆਪਦੇ। ਡਰ ਤੇ ਅਸੀਂ ਕੱਢਣਾ ਹੈ ਵੀ ਭਾਈ ਡਰ ਨਹੀਂ, ਡਰ ਨਹੀਂ ਅਸੀਂ ਉਹ ਕਰਨਾ। ਸੋ ਸਾਧ ਸੰਗਤ, ਇੱਥੇ ਇੱਕ ਬੇਨਤੀ ਮੈਂ ਜ਼ਰੂਰ ਕਰਦੇ ਹਾਂ। ਸਾਡੇ ਲੋਕਾਂ ਦੇ ਵਿੱਚ ਵਹਿਮ ਭਰਮ ਇੰਨੇ ਜ਼ਿਆਦਾ ਨੇ, ਇਹ ਕਦੇ ਸਿਵਿਆਂ ਤੋਂ ਡਰਦੇ ਨੇ, ਕਦੇ ਟੂਣਿਆਂ ਤੋਂ ਡਰਦੇ ਨੇ, ਕਦੇ ਕੁਝ ਕਦੇ ਕੁਝ। ਸਾਡੇ ਲੋਕ ਟੂਣੇ ਵੀ ਇਹੋ ਜਿਹੇ ਬਾ ਕਮਾਲ ਦੇ ਕਰਦੇ ਆ ਪਤੰਦਰ। ਇੱਕ ਮੈਂ ਵੇਖਿਆ ਰਸਤੇ ਵਿੱਚੋਂ ਲੰਘੇ ਜਾ ਰਹੇ ਸੀ, ਵੈਸੇ ਤੇ ਬਹੁਤ ਸਾਲ ਹੋ ਗਏ, ਘੱਟੋ ਘੱਟ ਛੇ ਸੱਤ ਸਾਲ ਦਾ ਗੇੜ ਹੋ ਚੱਲਿਆ। ਤੇ ਉੱਥੇ ਕੀ ਵੇਖਿਆ, ਚੁਰਸਤਾ ਸੀ ਤੇ ਉਹ ਚੁਰਸਤਾ ਸ਼ਹਿਰ ਦਾ ਸੀ, ਸ਼ਾਇਦ ਉਹ ਕਿਸੇ ਸ਼ਹਿਰੀ ਬੰਦੇ ਦਾ ਟੂਣਾ ਕੀਤਾ ਸੀ। ਮੈਂ ਆਪਦੀ ਹੱਡ ਬੀਤੀ ਦੱਸਦਾ ਤੁਹਾਨੂੰ। ਉਹ ਸ਼ਹਿਰੀ ਬੰਦੇ ਦਾ ਟੂਣਾ ਕੀਤਾ ਹੋਇਆ ਸੀ। ਉਸ ਟੂਣੇ ਦੇ ਵਿੱਚ ਕੀ ਸੀ? ਇੱਕ ਨਾਰੀਅਲ ਦਾ ਗੁੱਟ ਸੀ, ਚੁੰਨੀ ਸੀ, ਤੇ ਇੱਕੀ ਸੌ ਰੁਪਈਆ ਸੀ ਕੁਛ, ਸ਼ਾਇਦ ਉਹਦੇ ਵਿੱਚ ਲੱਲਰ ਭੱਲਰ ਜੋ ਹੁੰਦਾ ਹੈ ਆ ਵਗੈਰਾ ਵਗੈਰਾ, ਜਾਂ ਦਾਲਾਂ ਦੂਲਾਂ ਜਿਹੀਆਂ, ਇਹੋ ਜਿਹਾ ਕੁਛ ਰੱਖਿਆ ਹੋਇਆ। ਇੱਕ ਝਾੜੂ ਸੀ, ਇੱਕ ਜਿੰਦਾ ਸੀ। ਅਤੇ ਮੈਂ ਕੋਲ ਦੀ ਲੰਘਿਆ ਜਾ ਰਿਹਾ ਸੀ, ਦੂਰੋਂ ਦੇਖਣ ਨੂੰ ਲੱਗਿਆ ਵੀ ਕੁਝ ਸਮਾਨ ਪਿਆ। ਮੈਂ ਕਿਹਾ ਵੀ ਕੋਈ ਟੂਣਾ ਕਰਕੇ ਗਿਆ। ਅਤੇ ਹੁਣ ਚਲੋ ਅਸੀਂ ਤਾਂ ਹੁਣ ਗੁਰੂ ਦੇ ਲੜ ਲੱਗੇ ਹੋਏ ਆ, ਸਾਨੂੰ ਤਾਂ ਕੋਈ ਇਸ ਚੀਜ਼ ਦਾ ਵਹਿਮ ਭਰਮ ਹੈ ਨਹੀਂ। ਅਤੇ ਜਦੋਂ ਕੋਲ ਜਾ ਕੇ ਦੇਖਿਆ, ਮੈਂ ਕਿਹਾ ਇੱਕੀ ਸੌ ਰੁਪਇਆ ਪਿਆ, ਪਹਿਲਾਂ ਤਾਂ ਇਹਨੂੰ ਹੱਥ ਪਾ ਚੱਲ ਕੇ, ਬਾਕੀ ਦਾ ਬਾਅਦ ਵਿੱਚ ਦੇਖਾਂਗੇ। ਚਲੋ ਇੱਕੀ ਸੌ ਰੁਪਇਆ ਅਸੀਂ ਚੁੱਕ ਲਿਆ ਜੀ, ਇੱਕੀ ਸੌ ਰੁਪਇਆ ਚੁੱਕਿਆ। ਹੁਣ ਜਿਹੜੇ ਨਾਲ ਦੇ ਸੀ ਉਹ ਨਹੀਂ ਯਾਰ ਐਂ ਨਹੀਂ ਕਰੀਦਾ ਹੁੰਦਾ, ਇਹ ਤਾਂ ਟੂਣਾ ਕੀਤਾ ਹੋਇਆ, ਇਹਦੇ ਨਾਲ ਤਾਂ ਮੌਤ ਹੋ ਜੂਗੀ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੀ ਹੋ ਗਈ ਨਾ ਮੌਤ, ਇੱਕੀ ਸੌ ਰੁਪਇਆ ਵੀ ਮੈਂ ਹੀ ਰੱਖੂੰਗਾ, ਉਹ ਨੇੜੇ ਨਾ ਆਇਓ ਤੁਸੀਂ ਇੱਕੀ ਸੌ ਦੇ, ਠੀਕ ਹੈ। ਅਤੇ ਕੋਈ ਗੱਲ ਨਹੀਂ, ਮੌਤ ਹੋ ਗਈ ਅਤੇ ਤੁਸੀਂ ਆ ਜਿਓ, ਕੋਈ ਨਹੀਂ ਜਿੱਦਣ ਮੌਤ ਹੋ ਗਈ ਤੇ, ਠੀਕ ਹੈ। ਹੁਣ ਮੈਨੂੰ ਤਾਂ ਪਤਾ ਸੀ ਵੀ ਹੋਣਾ ਕੀ ਹੈ, ਕੁਛ ਨਹੀਂ ਹੋਣਾ। ਇੱਕੀ ਸੌ ਰੁਪਇਆ ਜੀ ਮੈਂ ਆਪਣੇ ਕੰਮ ਲਈ ਵਰਤਿਆ, ਬਿਜਲੀ ਦਾ ਬਿੱਲ ਭਰਨ ਵਾਲਾ ਪਿਆ ਸੀ ਉਹ ਭਰਿਆ, ਅਤੇ ਬਾਕੀ ਜਿਹੜਾ ਨਿੱਕੜ ਸੁੱਕੜ ਪਿਆ ਸੀ ਅਤੇ ਉਹ ਮੈਂ ਕੀ ਕੀਤਾ, ਲਿਆ ਕੇ ਉਹ ਦਾਲਾਂ ਦੂਲਾਂ ਜਿਹੀਆਂ ਪਈਆਂ ਸੀ, ਉਹ ਅਸੀਂ ਘਰੇ ਬਣਾ ਕੇ ਖਾ ਲਈਆਂ ਅਤੇ ਸਤਿਗੁਰ ਦਾ ਨਾਂ ਲੈ ਕੇ ਕੁਛ ਨਹੀਂ ਹੋਇਆ। ਅਤੇ ਇੰਨੇ ਸਾਲ ਹੋ ਗਏ ਅਤੇ ਅੱਜ ਤੱਕ ਕੁਛ ਨਹੀਂ ਹੋਇਆ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਵਹਿਮ, ਕਿਉਂਕਿ ਲੋਕ ਸਾਡੇ ਵਹਿਮ ਕਰਦੇ ਆ। ਹੁਣ ਜਿਹਨੇ ਵਹਿਮ ਕਰਕੇ ਗਿਆ ਉਹਦਾ ਇੱਕੀ ਸੌ ਰੁਪਇਆ ਜੇਬ 'ਚੋਂ ਗਿਆ, ਜਿਹੜੇ ਬਾਬੇ ਨੂੰ ਉਹਨੂੰ ਦੱਸਿਆ ਹੋਊ, ਉਹ ਬਾਬੇ ਨੂੰ ਠੰਡ ਪੈ ਗਈ ਹੋਊਗੀ, ਮੈਂ ਕੰਮ ਕਰਾਤਾ ਜੀ, ਪਤਾ ਨਹੀਂ ਕੀ ਬੰਦੇ ਦਾ ਬਣ, ਉਹਦਾ ਕੁਛ ਬਣੇ ਨਾ ਬਣੇ, ਪਰ ਮੈਨੂੰ ਇੱਕੀ ਸੌ ਮਿਲ ਗਿਆ ਸੀ, ਮੇਰਾ ਬਹੁਤ ਕੁਛ ਬਣ ਗਿਆ। ਔਰ ਜੇ ਗੱਲ ਆਪਾਂ ਕਰਦੇ ਵੀ ਇਹੋ ਹੀ ਇਹੋ ਚੀਜ਼ਾਂ ਕਰਨ ਦੇ ਨਾਲ ਸਾਡੇ ਕੰਮ ਲੋਟ ਹੁੰਦੇ ਨੇ, ਯਾਦ ਰੱਖਿਓ ਵੀ ਕੁਛ ਨਹੀਂ ਹੁੰਦਾ, ਤੇ ਇਹ ਸਿਰਫ ਵਹਿਮ ਭਰਮ ਕਰਮ ਕਾਂਡ ਪਖੰਡ ਨੇ। ਹੁਣ ਕੋਈ ਕਹਿੰਦਾ ਜੀ ਕਾਲੇ ਮਾਂਹ ਤਾਰੋ ਜੀ, ਨਹਿਰਾਂ ਦੇ ਵਿੱਚ ਤੁਹਾਡਾ ਵੀਜ਼ਾ ਲੱਗੂ, ਕੋਈ ਕਹਿੰਦਾ ਜੀ ਪੇਠਾ ਤਾਰੋ ਜੀ। ਖਾਣ ਪੀਣ ਵਾਲੀਆਂ ਚੀਜ਼ਾਂ ਅਸੀਂ ਪਾਣੀ ਦੇ ਵਿੱਚ ਸੁੱਟੀ ਜਾਂਦੇ ਹਾਂ, ਤੇ ਜਿਹੜੀਆਂ ਚੀਜ਼ਾਂ ਗੰਦਗੀ ਹੈ ਉਹ ਅਸੀਂ ਘਰੇ ਲਿਆ ਕੇ ਜਮ੍ਹਾਂ ਕਰੀ ਜਾਂਦੇ ਹਾਂ। ਕੋਈ ਘਰ 'ਚ ਇੱਟਾਂ ਚੱਕ ਲਿਆਉਂਦਾ, ਕੋਈ ਘਰ ਦੇ ਵਿੱਚ ਮਿੱਟੀ ਚੱਕ ਲਿਆਉਂਦਾ, ਕੋਈ ਸਵਾਹ ਚੱਕ ਲਿਆਉਂਦਾ ਘਰ ਦੇ ਵਿੱਚ, ਕੋਈ ਕੁਛ ਚੱਕ ਲਿਆਉਂਦਾ, ਕੋਈ ਕੁਛ ਚੱਕ ਲਿਆਉਂਦਾ। ਤੇ ਸਾਧ ਸੰਗਤ ਜਿਹੜੀਆਂ ਗੰਦਗੀ ਭਰੀਆਂ ਚੀਜ਼ਾਂ ਨੇ ਉਹ ਅਸੀਂ ਸਰੀਰ ਦੇ ਅੰਦਰ ਲੈ ਰਹੇ ਹਾਂ। ਆਹ ਜਰਦਾ, ਬੀੜੀਆਂ, ਸਿਗਰਟਾਂ ਅਸੀਂ ਖਾ ਇਹਨੂੰ ਪੀ ਰਹੇ ਹਾਂ, ਜਰਦਾ ਖਾ ਰਹੇ ਹਾਂ, ਔਰ ਭੁੱਕੀ, ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਨੇ, ਆਹ ਸ਼ਰਾਬ ਅਸੀਂ ਨਿੱਤ ਪੀਂਦੇ ਹਾਂ। ਤਾਂ ਇਹ ਚੀਜ਼ਾਂ ਸੁੱਟਣ ਵਾਲੀਆਂ ਨੇ, ਇਹਨਾਂ ਨੂੰ ਅਸੀਂ ਅੰਦਰ ਲਈ ਜਾਂਦੇ ਹਾਂ, ਜਿਹੜੀਆਂ ਘਰ 'ਚ ਨੇ ਉਹਨਾਂ ਨੂੰ ਅਸੀਂ ਪਾਣੀ 'ਚ ਤੇਰੀ ਜਾਂਦੇ ਹਾਂ। ਮਾਨਸਿਕਤਾ ਦੇਖੋ ਸਾਡੇ ਲੋਕਾਂ ਦੀ, ਐਡੇ ਵੱਡੇ ਵਹਿਮ ਸਾਡੇ ਲੋਕਾਂ 'ਚ। ਕੋਈ ਖਾਲੀ ਬੱਠਲ ਲੈ ਕੇ ਬੀਬੀ ਮੂਹਰ ਦੀ ਲੰਘ ਗਈ, ਕਹਿੰਦਾ ਜੀ ਹੁਣ ਕੰਮ ਨਹੀਂ ਬਣਨਾ। ਪਿੱਛੋਂ ਆਵਾਜ਼ ਮਾਰਤੀ, ਕਹਿੰਦੇ ਜੀ ਹੁਣ ਕੰਮ ਨਹੀਂ। ਜੇ ਕੋਈ ਪਿੱਛੋਂ ਆਵਾਜ਼ ਮਾਰ ਕੇ ਕਹਦੇ ਭਾਈ ਆ ਤੇਰਾ ਸੌ ਰੁਪਇਆ ਡਿੱਗਿਆ ਪਿਆ, ਫੇਰ ਨਹੀਂ ਕਹਿੰਦੇ ਮਾੜਾ। ਊਂ ਪਿੱਛੋਂ ਜੇ ਖਾਲੀ ਆਵਾਜ਼ ਮਾਰਤੀ ਫੇਰ ਮਾੜਾ ਹੈ। ਰਾਤ ਨੂੰ ਕੋਈ ਕੁੱਤਾ ਰੋਂਦਾ ਪਏ, ਕੁੱਤਾ ਰੋਂਦਾ ਬਹੁਤ ਮਾੜਾ, ਇਹਦੇ ਡਾਂਗ ਮਾਰ, ਚਾਹੇ ਉਹਦੇ ਢਿੱਡ 'ਚ ਦਰਦ ਹੁੰਦਾ ਹੋਵੇ, ਉੱਤੋਂ ਜਾ ਕੇ ਤੁਸੀਂ ਡਾਂਗ ਮਾਰੋ। ਤੇ ਕਿੱਡੀ ਹੈਰਾਨੀ ਦੀ ਗੱਲ ਹੈ, ਕੁੱਤਾ ਰੋਣ ਤੇ ਕਹਿੰਦੇ ਵਹਿਮ ਆ ਜੀ। ਹੁਣ ਕੁੱਤੇ ਦੇ ਭਾਵੇਂ ਦਰਦ ਹੁੰਦਾ ਹੋਵੇ, ਕੁੱਤਾ ਰੋਵੇ ਵੀ ਨਾ, ਬੜੀ ਹੈਰਾ ਹਾਂ ਠੀਕ ਹੈ, ਉਹਨੂੰ ਉਹਦੀ ਸਹਾਇਤਾ ਕਰੋ ਜੇ ਕਰ ਸਕਦੇ ਆ, ਕਿਸੇ ਡਾਕਟਰ ਨੂੰ ਦਿਖਾਓ, ਡਾਕਟਰ ਨੂੰ ਉਹਦੇ ਕੋਲ ਲੈ ਕੇ ਆਓ, ਹੋ ਸਕਦਾ ਉਹਦੀ ਕੋਈ ਪੀੜਾ ਹੋਵੇ।
ਇਹ ਬਹੁਤ ਵੱਡੇ ਵਹਿਮ ਨੇ। ਸ਼ਮਸ਼ਾਨਘਾਟ ਕੋਲੋਂ ਦੀ ਲੰਘਣਾ ਜੀ, ਜੇ ਲੰਘੇ ਜੀ ਕਹਿੰਦੇ ਜੀ ਤੂੰ ਮੈਨੂੰ ਭੂਤਾਂ ਦਿਖਦੀਆਂ ਨੇ, ਲੈ ਹੈਰਾਨਗੀ ਹੋ ਗਈ। ਜਿਉਂਦੇ ਬੰਦੇ ਭੂਤਾਂ ਬਣੇ ਬੈਠੇ ਨੇ, ਕਿਸੇ ਦਾ ਕਦੇ ਕੁਛ ਵਿਗਾੜਤਾ, ਹੈਵਾਨੀਅਤ ਦੀਆਂ ਹੱਦਾਂ ਟੱਪ ਜਾਂਦੇ ਆ ਜਿਉਂਦੇ, ਤੇ ਭੂਤਾਂ ਨੇ ਅੱਜ ਤੱਕ ਕਿਸੇ ਦਾ ਕੁਛ ਵਿਗਾੜਿਆ ਨਹੀਂ। ਜੇ ਕਿਸੇ ਨੇ ਕੁਛ ਵਿਗਾੜਿਆ ਤੇ ਮੈਨੂੰ ਆ ਕੇ ਦੱਸ- ਜ਼ਰੂਰ ਦੱਸਿਓ ਜੀ। ਜਿਉਂਦੇ ਬੰਦਿਆਂ ਨੇ ਬਹੁਤ ਕੁਛ ਵਿਗਾੜਤਾ, ਲੋਕਾਂ ਦੇ ਘਰ ਢਾਹ ਤੇ ਹਕੂਮਤਾਂ ਨੇ, ਘਰੋਂ ਬੇਘਰ ਕਰਤੇ, ਲੋਕਾਂ ਦੇ ਪੁੱਤ ਮਾਰ ਦਿੱਤੇ, ਪੁੱਤਾਂ ਨੂੰ ਘਰੋਂ ਚੱਕ ਕੇ ਮਾਰ ਦਿੱਤਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲ ਦਿੱਤੀਆਂ। ਇਹ ਕੋਈ ਭੂਤਾਂ ਤੋਂ ਘੱਟ ਵਾਲਾ ਕੰਮ ਹੈ? ਇਹ ਤਾਂ ਭੂਤਾਂ ਤੋਂ ਵੀ ਗਾਹਾਂ ਲੰਘ ਗਏ ਜੀ ਅੱਗੇ। ਦੱਸੋ ਜੀ ਸਾਧ ਸੰਗਤ, ਇਸ ਕਰਕੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ। ਪਾਤਸ਼ਾਹ ਕਹਿੰਦੇ ਨੇ ਜੇਕਰ ਪਰਮਾਤਮਾ ਵਿਸਰ ਗਿਆ, ਪਾਤਸ਼ਾਹ ਕਹਿੰਦੇ ਨੇ ਜਾਣੈ ਨਾਹੀ ਮਰਨ ਵਿਚਾਰਾ। ਇਹਨੇ ਆਪਣਾ ਮਰਨ ਚੇਤੇ ਨਹੀਂ ਰੱਖਿਆ, ਇਹਨੇ ਵਹਿਮ ਭਰਮ ਚੇਤੇ ਰੱਖੇ, ਇੰਜ ਕਰਨਾ, ਉਹ ਕਰ ਰਿਹਾ, ਆਹ ਹੋ ਰਿਹਾ, ਉਹ ਹੋ ਰਿਹਾ। ਤੇ ਯਾਦ ਰੱਖਿਓ ਪਿਆਰਿਓ, ਇਹਨੇ ਆਪਣਾ ਮਰਨ ਚੇਤੇ ਨਹੀਂ ਰੱਖਿਆ, ਤਾਂ ਹੀ ਵਹਿਮਾਂ ਭਰਮਾਂ ਦੇ ਵਿੱਚ ਫਸ ਗਿਆ ਜੀ। ਸਾਧ ਸੰਗਤ, ਸ਼ਮਸ਼ਾਨ ਕੋਲੋਂ ਲੰਘੋ। ਇੱਕ ਮੈਨੂੰ ਸੱਜਣ ਮਿਲਿਆ, ਭਾਈ ਸਾਹਿਬ ਜੀ ਮੈਂ ਸ਼ਮਸ਼ਾਨ ਕੋਲੋਂ ਲੰਘਿਆ ਆਇਆ। ਮੈਂ ਕਿਹਾ ਫੇਰ ਕੀ ਹੋ ਗਿਆ? ਕਹਿੰਦਾ ਜੀ ਮੈਨੂੰ ਹੁਣ ਭੂਤਾਂ ਦਿਖਦੀਆਂ ਨੇ ਜੀ, ਮੈਨੂੰ ਆਏਂ ਹੁੰਦਾ ਜੀ। ਮੈਂ ਕਿਹਾ ਭੂਤਾਂ ਨੇ ਤੈਨੂੰ ਕੁਛ ਕਹਿ ਤਾ, ਤੇਰਾ ਕੁਛ ਵਿਗਾੜਤਾ? ਕਹਿੰਦੇ ਨਾ ਜੀ, ਮੈਨੂੰ ਦਿਖਦੀਆਂ ਨੇ। ਮੈਂ ਕਿਹਾ ਵੀ ਤੈਨੂੰ ਦਿਖਦੀਆਂ ਨੇ, ਤੂੰ ਵੀ ਤਾਂ ਭੂਤਾਂ ਨੂੰ ਦਿਖਦਾ ਹੀ ਹੋਏਗਾ, ਵੀ ਜੇ ਤੈਨੂੰ ਭੂਤਾਂ ਕੁਛ ਕਹਿੰਦੀਆਂ ਨੇ ਤੇ ਫੇਰ? ਕਹਿੰਦਾ ਜੀ ਕਹਿੰਦੀਆਂ ਕੁਛ ਨਹੀਂ, ਮੈਨੂੰ ਡਰ ਹੈ ਜੀ ਲੱਗਿਆ। ਲੈ ਦੱਸੋ ਜੀ, ਸਿਵਿਆਂ ਕੋਲੋਂ ਲੰਘਿਆ ਤੇ ਭੂਤਾਂ ਨੇ ਡਰਾ ਲਿਆ। ਤੇ ਕੱਲ੍ਹ ਨੂੰ ਮੈਂ ਕਿਹਾ ਜੇ ਕੋਈ ਚੜ੍ਹਾਈ ਕਰ ਗਿਆ, ਉਹਨੂੰ ਫੂਕਣ ਗਏ ਤੇ ਤੂੰ ਉਹਦੇ ਨਾਲ ਨਹੀਂ ਜਾਏਗਾ, ਫਿਰ ਸਿਵਿਆਂ 'ਚ ਨਹੀਂ ਜਾਂਦੇ ਤੁਸੀਂ? ਨਾ ਜੀ, ਫੇਰ ਕਹਿੰਦੇ ਡਰ ਨਹੀਂ ਲੱਗਦਾ ਹੁੰਦਾ। ਲੈ ਦੱਸੋ ਜੀ, ਇੱਥੇ ਬਹੁਤੇ ਲੋਕ ਇਹੋ ਜਿਹੇ ਜਿਹੜੇ ਕਿਸੇ ਨੂੰ ਛੱਡਣ ਜਾਂਦੇ ਆ ਮਰਨ ਗਏ ਨੂੰ ਵੀ ਇਹਨੂੰ ਬਈ ਹੁਣ ਚਲੋ ਸੰਸਕਾਰ ਤੇ ਕਰਨਾ ਹੀ ਹੈ ਨਾ ਕਿਸੇ ਦਾ, ਤੇ ਉਹਦਾ ਸੰਸਕਾਰ ਕਰਨ ਗਏ, ਉਹਦੇ ਨਾਲ ਪਾ ਕੇ ਕਹਿੰਦੇ ਜੀ ਮੈਨੂੰ ਤਾਂ ਇਹੀ ਚਿੰਬੜ ਗਿਆ। ਲੈ ਦੱਸੋ ਜੀ, ਕੀ ਕਰੋਗੇ ਇਹੋ ਜਿਹੇ ਲੋਕਾਂ ਦਾ? ਸੋ ਇਹ ਵਹਿਮ ਨੇ, ਸਰਾਸਰ ਪਖੰਡ ਨੇ, ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੀਏ। ਇਹੋ ਜਿਹੇ ਲੋਕਾਂ ਦੇ ਸਿਰ ਤੇ ਬਾਬੇ ਬਣਦੇ ਨੇ, ਜਿਹੜੇ ਆਪੂ ਬਣੇ ਬਾਬੇ ਨੇ, ਉਹਨਾਂ ਦੀਆਂ ਦੁਕਾਨਾਂ ਵਧੀਆ ਚੱਲਦੀਆਂ ਨੇ। ਜੇ ਸਾਡੇ ਚੋਂ ਵਹਿਮ, ਕਰਮ ਕਾਂਡ, ਪਖੰਡ ਨਿਕਲ ਗਏ, ਉਹਨਾਂ ਲੋਕਾਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ ਤੇ ਆਹ ਡੇਰਾਵਾਦ ਆ ਬਾਬਾਵਾਦ ਵਾਲਾ ਸਿਸਟਮ ਸਾਡੇ ਚੋਂ ਬੰਦ ਹੋ ਜਾਊਗਾ, ਇਹ ਯਾਦ ਰੱਖਿਓ। ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀਏ, ਆਪਣੇ ਮਰਨ ਨੂੰ ਜ਼ਰੂਰ ਚੇਤੇ ਰੱਖਿਆ ਕਰੀਏ। ਅਸੀਂ ਜੇ ਗਲਤ ਕੰਮ ਕਰਦੇ ਹਾਂ ਤੇ ਯਾਦ ਰੱਖਿਓ ਸਾਡੇ ਨਾਲ ਗਲਤ ਜ਼ਰੂਰ ਹੋਊਗਾ, ਇਹ ਚੀਜ਼ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।